ਅੱਜ ਉਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਆਂ। ਦੱਸ ਦਈਏ ਕਿ ਇਹ ਸਵੇਰ 6 ਵਜੇ ਦੀਆਂ ਤਸਵੀਰਾਂ ਨੇ ਔਰ 6 ਵਜੇ ਤੜਕਸਾਰ ਇਹ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਤਾਂ ਮਨ ਬੜਾ ਖੁਸ਼ ਹੁੰਦਾ। ਹੁਣ ਦੱਸ ਦਈਏ ਕਿ ਆਹ ਤੁਸੀਂ ਵੇਖ ਸਕਦੇ ਹੋ ਬਿਲਡਿੰਗਾਂ, ਇਮਾਰਤਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸੋਹਣੀ ਇਮਾਰਤ, ਬਹੁਤ ਸੋਹਣੀਆਂ ਬਿਲਡਿੰਗਾਂ ਨੇ। ਆਹ ਦੂਰ ਤੱਕ ਹੀ ਤੁਹਾਨੂੰ ਪੂਰੇ ਦ੍ਰਿਸ਼ ਵਿਖਾਵਾਂਗੇ, ਪੂਰੀਆਂ ਤਸਵੀਰਾਂ ਵਿਖਾਵਾਂਗੇ ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੰਨਾ ਵਧੀਆ ਜੋ ਵੀ ਸਿਸਟਮ ਬਣਿਆ, ਇਹ ਕਿੱਥੇ ਬਣਿਆ ਔਰ ਇਸ ਦੀ ਪਰਸਨੈਲਿਟੀ ਜਿਹੜੀ ਆ, ਕਿਸ ਨੇ ਇਸ ਨੂੰ ਮਾਪਿਆ ਹੋਵੇਗਾ। ਆਹ ਤਸਵੀਰਾਂ ਤੁਸੀਂ ਵੇਖੋ, ਫਿਰ ਤੁਹਾਨੂੰ ਜਾਣਕਾਰੀ ਪੂਰੀ ਦਿੰਦੇ ਆ ਕਿ ਇੱਥੇ ਪਹੁੰਚਣ ਵਾਸਤੇ ਜਿਹੜੇ ਰਸਤੇ ਆ, ਉਹ ਕਿਹੜਾ ਸੁਖਾਲਾ ਹੈ। ਉਹਦੇ ਬਾਰੇ ਸਾਨੂੰ ਕਮੈਂਟ ਜ਼ਰੂਰ ਕਰਨਾ ਹੈ ਕਿ ਇੱਥੇ ਪਹੁੰਚਣ ਵਾਸਤੇ ਸਹੀ ਰਸਤਾ ਕਿਹੜਾ ਹੈ। ਸਹੀ ਰਸਤੇ ਦੀ ਗੱਲ ਕਰ ਦਈਏ ਕਿ 11 ਫੁੱਟ ਤੋਂ ਜ਼ਿਆਦਾ ਸੜਕ ਕੋਈ ਨਹੀਂ। ਜੇ ਮੋੜਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪਿੰਡ ਆਉਂਦੇ ਆ, ਬਹੁਤ ਸਾਰੇ ਰਸਤਿਆਂ ਤੋਂ ਘੁੰਮ ਘੁਮਾ ਕੇ ਜਾਣਾ ਪੈਂਦਾ। ਹੁਣ ਇਹ ਜਗ੍ਹਾ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਦ੍ਰਿਸ਼ ਤੁਸੀਂ ਵੇਖੇ ਆ ਕਿ ਉੱਥੇ ਬੱਚਿਆਂ ਦੀ ਸਟੱਡੀ ਹੁੰਦੀ ਆ। ਹੁਣ ਇਹ ਹੋਸਟਲ ਟਾਈਪ ਬਣੇ ਆ, ਹੋਸਟਲ ਵੀ ਬਣੇ ਨੇ, ਮੈਸਾਂ ਵੀ ਬਣੀਆਂ ਨੇ ਔਰ ਬਹੁਤ ਸਾਰੇ ਬੱਚੇ ਉਹ ਨੇ ਜੋ ਸਵੇਰ 5 ਵਜੇ ਹੀ ਤਿਆਰ ਹੋ ਕੇ ਪੜ੍ਹਾਈ ਤੇ ਚੱਲ ਪਏ ਨੇ। ਔਰ 5 ਵਜੇ ਜਿਹੜਾ ਸਕੂਲ ਲੱਗਦਾ ਹੋਵੇ ਜਾਂ 6 ਵਜੇ ਜੋ ਸਕੂਲ ਲੱਗ ਜਾਂਦਾ, ਉਹ ਸਕੂਲ ਦੀ ਪੜ੍ਹਾਈ ਕਿੰਨੀ ਹੋਵੇਗੀ। ਔਰ ਆਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹਦੇ ਬਾਰੇ ਜਾਣਕਾਰੀ ਤੁਸੀਂ ਜ਼ਰੂਰ ਕਮੈਂਟ ਤੇ ਔਰ ਸ਼ੇਅਰ ਕਰਨੀ ਆ ਕਿ ਇਹ ਸਕੂਲ ਵਿੱਚ ਜਾਣ ਵਾਸਤੇ ਤੁਹਾਨੂੰ ਰਸਤਾ ਕਿਹੜਾ ਸਹੀ ਰਹੇਗਾ। ਇਹ ਦੱਸ ਦਈਏ ਕਿ ਤਸਵੀਰਾਂ ਜਵਾਹਰ ਨਵੋਦਿਆ ਵਿਦਿਆਲੇ ਗੁਰਦਾਸਪੁਰ ਦੀਆਂ ਨੇ ਔਰ ਗੁਰਦਾਸਪੁਰ ਵਿੱਚ ਨਵਾਂ ਬਣਿਆ ਜਵਾਹਰ ਨਵੋਦਿਆ ਵਿਦਿਆਲੇ, ਉਸ ਦੀਆਂ ਤਸਵੀਰਾਂ ਨੇ। ਔਰ ਗਰਾਊਂਡਾਂ, ਪਲੇ ਗਰਾਊਂਡ ਵਗੈਰਾ ਬਹੁਤ ਵੱਡੀਆਂ ਨੇ, ਬੱਚਿਆਂ ਨੂੰ ਬਹੁਤ ਸਾਰੀਆਂ ਸਹੂਲਤਾਂ ਨੇ, ਨੈਸ਼ਨਲ ਲੈਵਲ ਦੀਆਂ ਗੇਮਾਂ ਹੁੰਦੀਆਂ ਨੇ ਔਰ ਬੱਚਿਆਂ ਦੀ ਸਟੱਡੀ। ਜਵਾਹਰ ਨਵੋਦਿਆ ਵਿਦਿਆਲੇ ਦੀ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਆ। ਦੁਨੀਆ ਦੇ ਵਿੱਚ ਇੱਕ ਮਾਤਰ ਬਹੁਤ ਵਧੀਆ ਪੜ੍ਹਾਈ ਆ ਇੱਥੇ। ਹੁਣ ਦੱਸ ਦਈਏ ਕਿ ਸੈਂਟਰ ਗਵਰਨਮੈਂਟ ਵੱਲੋਂ ਤਿਆਰ ਕੀਤੇ ਇਹ ਸਕੂਲ ਜਵਾਹਰ ਨਵੋਦਿਆ ਵਿਦਿਆਲੇ, ਹਰ ਜ਼ਿਲ੍ਹੇ ਨੂੰ ਇੱਕ ਸਕੂਲ ਦਿੱਤਾ ਜਾ ਰਿਹਾ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਪਹਿਲਾਂ ਨਹੀਂ ਸੀ, ਹੁਣ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਫਿਰ ਦੁਬਾਰਾ ਬਣਦੇ ਜਾ ਰਹੇ ਆ ਔਰ ਗੁਰਦਾਸਪੁਰ ਵਿੱਚ ਵੀ ਇਹ ਹੁਣ ਹੀ ਬਣ ਕੇ ਤਿਆਰ ਹੋਇਆ, ਲਗਭਗ 2-3 ਸਾਲ ਤੋਂ ਇਹ ਲਗਾਤਾਰ ਚੱਲ ਰਿਹਾ। ਹੁਣ ਦੱਸ ਦਈਏ ਕਿ ਇਸ ਨੂੰ ਜਾਣ ਵਾਸਤੇ ਰਸਤਾ ਜਿਹੜਾ ਪ੍ਰੋਪਰ ਨਹੀਂ ਕੋਈ ਵੀ ਲੱਭਦਾ। ਉਹ ਇੱਥੋਂ ਦੇ ਬੱਚਿਆਂ ਦੀਆਂ ਵੀ ਤਸਵੀਰਾਂ ਵਿਖਾਵਾਂਗੇ ਜੋ 5 ਵਜੇ ਜਾਂ 4 ਵਜੇ ਤੋਂ ਉੱਠ ਕੇ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਆ ਸਕੂਲ ਜਾਣ ਦੀਆਂ। ਔਰ ਹੋਸਟਲ ਦੀ ਪੜ੍ਹਾਈ ਆ, ਫ੍ਰੀ ਪੜ੍ਹਾਈ ਆ, ਕੋਈ ਪੜ੍ਹਾਈ ਦਾ ਖਰਚਾ ਨਹੀਂ, ਕੋਈ ਹੋਸਟਲ ਦਾ ਖਰਚਾ ਨਹੀਂ। ਆਹ ਮੇਨ ਗੇਟ ਆ, ਇਹ ਐਂਟਰੀ ਗੇਟ ਆ। ਔਰ ਦੱਸ ਦਈਏ ਕਿ ਆਹ ਤਸਵੀਰਾਂ ਜਿਹੜੀਆਂ, ਇਹ ਤਸਵੀਰਾਂ ਕੀ ਦਰਸਾਉਂਦੀਆਂ? ਜਿਵੇਂ ਤੁਸੀਂ ਹੋਸਟਲ ਵੇਖਦੇ ਹੋ, ਬੱਚੇ ਖੁਸ਼ ਹੁੰਦੇ ਆ, ਮਨ ਖੁਸ਼ ਹੁੰਦਾ ਬੱਚਿਆਂ ਦਾ ਔਰ ਪਰਿਵਾਰ ਵੀ ਆ ਕੇ ਇੱਥੇ ਖੁਸ਼ ਹੁੰਦੇ ਆ ਜਦੋਂ ਬੱਚਿਆਂ ਨੂੰ ਮਿਲਣ ਆਉਂਦੇ ਆ।
ਔਰ ਪੇਰੈਂਟਸ ਤੋਂ ਬਿਨਾਂ ਬੱਚੇ ਇੱਥੇ ਲਗਭਗ 1-2 ਮਹੀਨਾ ਰਹਿੰਦੇ ਆ, ਫਿਰ 2 ਦਿਨ ਦੀ ਛੁੱਟੀ ਜਾਂਦੇ ਆ, ਫਿਰ 1-2 ਮਹੀਨੇ ਲਗਾਤਾਰ ਰਹਿੰਦੇ ਆ, ਫਿਰ ਛੁੱਟੀ ਜਾਂਦੇ ਆ। ਔਰ ਛੇਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ ਇੱਥੇ ਪੜ੍ਹਦੇ ਆ। ਔਰ ਇਹ ਹੋਸਟਲ ਬਹੁਤ ਵਧੀਆ, ਲੇਕਿਨ ਇਹਨਾਂ ਨੂੰ ਜਾਣ ਵਾਸਤੇ, ਇਸ ਸਕੂਲ ਨੂੰ ਜਾਣ ਵਾਸਤੇ ਰਸਤੇ ਦੀ ਗੱਲ ਕਰ ਦਈਏ ਤਾਂ ਕੋਈ ਵੀ ਰਸਤਾ ਸਾਨੂੰ ਪ੍ਰੋਪਰ ਸਹੀ ਨਹੀਂ ਮਿਲਿਆ। ਹੁਣ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਵਿਖਾਉਂਦੇ ਆ ਕਿ ਬੱਚੇ ਕਿਵੇਂ ਅੰਦਰ ਰਹਿੰਦੇ ਆ, ਬੱਚਿਆਂ ਦਾ ਰਹਿਣ ਸਹਿਣ ਕਿਵੇਂ ਆ। ਆਹ ਵੇਖੋ, ਤਿਆਰੀਆਂ ਹੋ ਰਹੀਆਂ, ਸਕੂਲ ਦੀਆਂ ਤਿਆਰੀਆਂ ਹੋ ਰਹੀਆਂ, ਉਹ ਤਿਆਰੀਆਂ ਕੀਤੀਆਂ ਜਾ ਰਹੀਆਂ। ਬਹੁਤ ਸਾਰੇ ਬੱਚੇ ਅਜੇ ਬਿਸਤਰੇ ਵਿੱਚ ਬੈਠੇ ਨੇ, ਕਿਉਂਕਿ ਅੱਜ ਇੱਕ ਟੂਰ ਵੀ ਇਹਨਾਂ ਦਾ ਜਾਣਾ ਬਾਹਰ ਵਾਸਤੇ। ਔਰ ਆਹ ਲਾਈਟਾਂ ਜਗ ਗਈਆਂ, ਬੱਚੇ ਉੱਠ ਕੇ ਬੈਠੇ ਹੋਏ ਆ। ਤਸਵੀਰਾਂ ਤੁਸੀਂ ਵੇਖੋ, ਮਾਂ ਪਿਓ ਤੋਂ ਬਿਨਾਂ, ਮਾਵਾਂ ਦੀਆਂ ਗੋਦੀਆਂ ਤੋਂ ਬਿਨਾਂ, ਨਿੱਘ ਛੱਡ ਕੇ ਰਜਾਈਆਂ ਬੈਠੇ। ਇਹਨਾਂ ਨੇ ਕਾਮਯਾਬੀ ਹਾਸਲ ਕਰਨੀ ਹੈ, ਇਹਨਾਂ ਨੇ ਹੀ ਇਤਿਹਾਸ ਲਿਖਣੇ ਆ। ਆਹ ਤਸਵੀਰਾਂ ਜਵਾਹਰ ਨਵੋਦਿਆ ਵਿਦਿਆਲੇ ਦੀਆਂ। ਔਰ ਫਿਰ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਇਸ ਸਕੂਲ ਨੂੰ ਜਾਣ ਵਾਸਤੇ, ਜ਼ਿਲ੍ਹਾ ਗੁਰਦਾਸਪੁਰ ਦੇ ਨਵੋਦਿਆ ਵਿਦਿਆਲੇ ਜਾਣ ਵਾਸਤੇ ਰਸਤਾ ਕਿਹੜਾ ਸਹੀ ਰਹੇਗਾ, ਕਿਹੜੇ ਪਿੰਡਾਂ ਦਾ ਰਸਤਾ ਬਿਲਕੁਲ ਸਹੀ ਹੈ, ਜਿਸ ਨੂੰ ਤੁਸੀਂ ਸਹੀ ਸਲਾਮਤ ਮੰਨਦੇ ਹੋ, ਸੜਕਾਂ ਦੇ ਕਿਨਾਰੇ ਬਿਲਕੁਲ ਨਹੀਂ ਹੈ, ਤਾਂ ਜੇ ਕਦੀ ਕੋਈ ਐਮਰਜੈਂਸੀ ਪੈ ਜਾਵੇ ਤਾਂ ਕਿਵੇਂ ਐਮਰਜੈਂਸੀ ਸੁਵਿਧਾਵਾਂ ਪਹੁੰਚਣਗੀਆਂ। ਔਰ ਇਹ ਤਸਵੀਰਾਂ ਨੂੰ ਤੁਸੀਂ ਲਗਾਤਾਰ ਵੇਖਦੇ ਰਹੋ ਔਰ ਇਸ ਦੇ ਵਿੱਚ ਤੁਸੀਂ ਜਾਣਕਾਰੀ ਕਮੈਂਟ ਜ਼ਰੂਰ ਕਰਨੀ ਹੈ ਕਿ ਤੁਹਾਡੇ ਕੋਲ ਕੀ ਜਾਣਕਾਰੀ ਹੈ ਕਿ ਜੋ ਇਸ ਸਕੂਲ ਨੂੰ ਜਾਣ ਵਾਲਾ ਸੇਫ ਅਤੇ ਖੁੱਲ੍ਹਾ ਰਸਤਾ ਹੈ, ਉਹ ਕਿਹੜਾ ਹੈ, ਕਿਹੜਾ ਰਸਤਾ ਸ਼ਾਰਟ ਰਹੇਗਾ ਕਿ ਜਿਸ ਨਾਲ ਬੰਦਾ ਆਰਾਮ ਨਾਲ ਇਸ ਸਕੂਲ ਵਿੱਚ ਪਹੁੰਚ ਸਕੇ। ਜੇ ਕੋਈ ਐਮਰਜੈਂਸੀ ਹੋਵੇ ਫਿਰ ਕਿਵੇਂ ਜਾਇਆ ਜਾਏਗਾ। ਵੀਡੀਓ ਸ਼ੇਅਰ ਜ਼ਰੂਰ ਕਰੋ।